ਹਾਂਜੀ ਕਰੀਅਰ ਸਟਾਰ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ੇਟ ਜਦੋਂ ਵੀ ਕੋਈ ਵਾਰਦਾਤ ਡਿਸਟ੍ਰਿਕਟ ਨਵਾਂ ਸ਼ਹਿਰ ਦੇ ਵਿੱਚ ਹੁੰਦੀ ਹੈ ਤਾਂ ਸਾਡੀ ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟ੍ਰੇਸ ਕਰਨ ਲਈ ਡਿਟੈਕਟ ਕਰਨ ਲਈ ਪੂਰੀ ਐਫਰਟਸ ਕਰਦੀ ਹੈ ਇਸੇ ਤਰ੍ਹਾਂ ਦੀ ਇੱਕ ਵਾਰਦਾਤ 21 ਅਗਸਤ ਨੂੰ ਹੋਈ ਸੀ ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ ਉਹ ਪਿੰਡ ਲਦਾਣਾ ਚਿੱਕਾ ਥਾਣਾ ਸਦਰ ਬੰਗਾ ਦੇ ਵਿੱਚ ਮਿਲੀ ਸੀ ਉਸ ਤੋਂ ਬਾਅਦ ਅਸੀਂ ਐਫਆਈਆਰ ਰਜਿਸਟਰ ਕੀਤੀ 88 ਨੰਬਰ थाना 1 ਅੰਡਰ BNS 103 ਐਂਡ 3 ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਐਸਐਚਓ सदर ਬੰਗਾ ਤੇ ਸੀਆਈਏ ਇੰਚਾਰਜ ਅਫਤਾਰ ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਡੈੱਡ ਬੋਡੀ ਸੀ ਇਸ ਨੂੰ ਟਰੇਸ ਕੀਤਾ ਗਿਆ ਇਹ ਜੋ ਇਸ ਦੀ شناخت ਹੋਈ ਹੈ ਦਾ ਨਾਮ ਅਮਰ ਸਿੰਘ ਪੁੱਤਰ ਝੰਡੂ ਹੈਗਾ ਇਹ ਜ਼ਿਲ੍ਹਾ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ ਇਹ ਇੱਥੇ ਜਦੋਂ ਇਹਨੂੰ ਇਹਨੂੰ ਅਸੀਂ ਟਰੇਸ ਕੀਤਾ ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਸੀਂ ਜਿਹੜੇ ਐਫਰਟਸ ਕੀਤੇ ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਨਾਂ ਨੂੰ ਅਸੀਂ ਟਰੇਸ ਕਰ ਲਿਆ ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ ਉਹ ਜਿਹੜਾ ਪਾਇਆ ਗਿਆ ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਦਾ ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ ਇੱਕ ਗੁਰਦੀਪ ਸਿੰਘ ਗੁਰਦੀਪਾ ਤੇ ਤੀਸਰਾ ਗਗਨਦੀਪ ਸਿੰਘ ਸਿੰਘ ਉਰਫ ਗੱਗੀ ਇਹ ਵੀ ਇਹਦੇ ਨਾਲ ਇਹ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਜੀ ਕਤਲ ਕਰਨ ਦੀ ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ ਇਹ ਇਹਦਾ ਰਿਸ਼ਤੇਦਾਰੀ ਦੇ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਂਜਾ ਲੱਗਦਾ ਸੀ ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਗੱਲ ਸੁਣੀ ਹੋਈ ਹੈਗੀ ਹੈ ਜਿਹੜਾ ਇਹ ਵਿਅਕਤੀ ਹੈ ਇਸਦੇ ਕੋਲ ਆਇਆ ਸੀਗਾ ਹਰੀਸ਼ ਦੇ ਕੋਲ ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚਿੱਕਾ ਲਿਆ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ ਦੋ ਮੋਟਰਸਾਈਕਲ ਵਾਰਦਾ ਦੇ ਵਿੱਚ ਯੂਜ਼ ਕੀਤੇ ਗਏ ਸੀ ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਹੈਗੇ ਰਿਕਵਰ ਕਰ ਲਿਆ ਏ ਅਜੇ ਅਸੀਂ ਦੇਖਣਾ ਜੀ ਸਾਨੂੰ ਲੱਗਦਾ ਕਿ 50000 ਜੇ ਲੱਗਦਾ ਮਾਮਲਾ ਸੀ ਉਹ ਅਸੀਂ ਸਾਰਾ ਕਲੀਅਰ ਕਰਾਂਗੇ ਕਿਉਂਕਿ ਉਹਦੀ ਫੈਮਲੀ ਨੂੰ ਵੀ ਇਨਫਾਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਅਜੇ ਅਸੀਂ ਸਾਡੇ ਦੋਸ਼ੀ ਬਣੇਗੇ ਇਹਨਾਂ ਦਾ ਕੋਈ ਪਿੱਛੇ ਬੈਕਗ੍ਰਾਉਂਡ ਨਹੀਂ ਹੈ ਕੋਈ ਦੇ ਬਾਰੇ ਨਹੀਂ ਜੀ ਜੋ ਅਸੀਂ ਹਜ ਤੱਕ ਵੈਰੀਫਾਈ ਕੀਤਾ ਹੈ ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਜਿਹੜੇ ਦੂਜੇ ਦੋਸ਼ੀ ਹੈ ਇੱਕ ਗੁਰਦੀਪ ਹੈ ਉਹ हेयर कटिंग ਦੀ ਸ਼ਾਪ ਤੇ ਕੰਮ ਕਰਦਾ ਸੀ ਜਿਹੜਾ ਗਗਨਦੀਪ ਸਿੰਘਾ ਗਗਨਦੀਪ ਸਿੰਘ ਹੈ ਉਹ ਮਿਹਨਤ ਮਜ਼ਦੂਰੀ ਕਰਦਾ ਸੀ ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮినਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ ਸਰ ਡਿਸੀਜ਼ ਦੀ ਘਟਨਾ ਵੇਲੇ شناخت ਨਹੀਂ ਸੀ ਹੋਈ ਟ੍ਰੀਨਸ ਉਹ ਇੱਥੇ ਨਹੀਂ ਲੋਕਲ ਨਹੀਂ ਰਹਿਦਾ ਸੀ ਪਹਾੜਾ ਚੈੱਕ ਕਰਨ ਦੇ ਲਈ ਉਹਨੂੰ ਬੁਲਾਇਆ ਕਿਵੇਂ ਗਿਆ ਜੀ ਹਦੀਪ ਸਿੰਘ ਦੇ ਖੇਤਾਂ ਦੇ ਵਿੱਚ ਇਹ ਜਿਹੜਾ ਹਰੀਸ਼ ਹੈਗਾ ਜੀ ਇੰਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ ਤਾਂ ਜਿਹੜਾ ਹਰੀਸ਼ ਹੈਗਾ ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ ਬਟ ਇਹ ਲੋਕਲ ਜਿਹੜਾ ਹੈਗਾ ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾ ਥਾਣਾ ਮਹਿਲਕੋਟ ਉਹਦੇ ਘਰੇ ਕੰਮ ਕਰਦਾ ਸੀ ਤਾਂ ਇੰਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁੰਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ ਕਰ ਦਿੱਤਾ ਉਹ ਰੀਸ਼ ਨੇੜੇ ਰਹਿੰਦਾ ਸੀ ਤੁਹਾਨੂੰ ਆਪਣੇ ਮਾਪੇ ਨੂੰ ਪਤਾ ਨਹੀਂ ਉਹਨੇ ਆਪਣੇ ਮਾਪੇ ਨੂੰ ਉੱਥੇ ਬੁਲਾ ਲਿਆ ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਆ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ ਕਤਲ ਦੇ ਪਿੱਛੇ ਵੀ ਤੱਤ ਨਹੀਂ ਬਚੇਗੇ ਕਤਲ ਦੇ ਵਿੱਚ ਬਿਲਕੁਲ ਜੀ ਇਹਨਾਂ ਨੇ ਸਿਰਫ ਦੰਤ ਦੱਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ ਤੇ ਇੱਕ ਦੱਤਰ ਜਿਹੜਾ ਹੈਗਾ ਉਹਦੇ ਲਈ ਉਹਨੂੰ ਮਾਰਿਆ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਨਾ ਪ੍ਰਵਾਸੀਆਂ ਦੀ ਡਿਸਟ੍ਰਿਕਟ ਜਾਂ ਪੰਜਾਬ ਪੂਸਤੂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਉਂਦੇ ਆ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ ਜਿਹੜਾ ਦੂਸਰੇ ਡਿਸਟ੍ਰਿਕਟ ਅੰਦਾ ਸੀ ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਕਰਾਈ ਸੀ ਜਾਂ ਨਹੀਂ ਉਹ ਸਾਰੀ ਚੀਜ਼ ਹੈਗੀ ਹੈ ਅਸੀਂ ਇਹਨਾਂ ਦਾ ਰਿਮਾਂਡ ਲਿਆ